ਕਿਸਾਨਾਂ ਤੇ ਆਮ ਲੋਕਾਂ ਵੱਲੋਂ ਅੱਜ Kapurthala ਦੇ ਪਿੰਡ ਤਲਵੰਡੀ ਚੌਧਰੀਆਂ ਦੇ ਬਿਜਲੀ ਘਰ ਦੇ ਬਾਹਰ ਉਸ ਵੇਲੇ Road Jam ਕਰਕੇ ਰੋਸ ਪ੍ਰਦਰਸ਼ਨ ਕੀਤਾ, ਜਦੋਂ ਬਿਜਲੀ ਦੀ ਨਿਰਵਿਘਨ ਸਪਲਾਈ ਨਾ ਮਿਲਣ ਦੇ ਕਾਰਨ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਿਸਾਨਾਂ ਨੇ ਤਲਵੰਡੀ ਚੌਧਰੀਆਂ ਸੁਲਤਾਨਪੁਰ ਲੋਧੀ ਦੀ ਰੋਡ ਨੂੰ ਇੱਕ ਪਾਸੇ ਤੋਂ ਜਾਮ ਕਰ ਦਿੱਤਾ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Kapurthala ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਜਿਸ ਤਰ੍ਹਾਂ Punjab ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਆ ਔਰ Punjab 'ਚ ਵੀ ਕੀਤੇ ਤੇ ਹੁਣ ਹਰਿਆਣੇ 'ਚ ਜਾ ਕੇ ਗਰੰਟੀਆਂ ਦੇ ਰਹੀ ਆ, ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਜੀ, ਤੁਹਾਡੇ ਕੋਲ Punjab ਦੇ ਵਿੱਚ ਤਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਿਹੜੀ ਅੱਠ ਘੰਟੇ ਲਾਈਟ ਨਹੀਂ ਦਿੱਤੀ ਗਈ। ਅੱਜ ਕਿਸਾਨ ਤੇ ਮਜ਼ਦੂਰ ਆਪਣਾ ਜਿਹੜੀ ਆ ਝੋਨੇ ਦੀ ਫਸਲ ਵਾਹੁਣ ਨੂੰ ਤਿਆਰ ਹੋਏ ਆ, ਤੇੜਾਂ ਪਾਟੀਆਂ ਪਈਆਂ ਵਾ, ਤੁਹਾਡੇ Powercut ਚਾਰ ਚਾਰ ਘੰਟੇ ਦੇ ਹੁੰਦੇ ਆ ਤੇ ਲਾਈਟ ਨਹੀਂ ਮਿਲ ਰਹੀ ਸਾਨੂੰ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ ਅੱਜ ਤੋਂ ਇਹ ਦਸ ਤੋਂ ਪੰਦਰਾਂ ਦਿਨ ਹੋ ਗਏ ਆ, ਜਿਹੜਾ ਅਸੀਂ ਮੀਡੀਆ ਦੇ ਵਿੱਚ ਵੀ ਦਿੱਤਾ ਸੀ ਕਿ ਸਾਨੂੰ ਜਿਹੜੀ ਲਾਈਟ ਆ ਉਹ ਪੂਰੀ ਪ੍ਰੋਪਰ ਦਿੱਤੀ ਜਾਵੇ। ਦੂਸਰਾ, ਅਸੀਂ ਐਸਸੀ Kapurthala ਨੂੰ ਸਤਾਰਾਂ ਤਰੀਕ ਨੂੰ ਮਿਲ ਕੇ ਤੇ ਉਹਦੇ ਤੇ ਮੰਗ ਪੱਤਰ ਦਿੱਤਾ ਵਾ, ਪਰ ਅਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ। ਇਸੇ ਤਰ੍ਹਾਂ ਕੱਲ੍ਹ ਵੀ ਜਿਹੜੀ ਸਾਨੂੰ ਲਾਈਟ ਆ ਉਹ ਦੋ ਦੋ ਤਿੰਨ ਤਿੰਨ ਘੰਟੇ ਦਿੱਤੀ ਜਾਂਦੀ ਆ। ਅੱਜ ਵੀ ਸਵੇਰੇ ਜਦੋਂ ਚਾਰ ਵਜੇ ਲਾਈਟ ਚੱਲੀ ਆ ਤੇ ਛੇ ਵਜੇ ਜਿਹੜੀ ਉਹ ਲਾਈਟ ਕੱਟ ਲਈ ਆ। ਉਹਦੇ ਸਬੰਧ ਦੇ ਵਿੱਚ ਏਰੀਏ ਦੇ ਜਿੰਨੇ ਵੀ ਕਿਸਾਨ ਤੇ ਮਜ਼ਦੂਰ ਆ, ਇੱਥੇ ਅਸੀਂ ਅੱਜ ਜਿਹੜਾ ਮੰਗ ਪੱਤਰ ਤਾਂ ਸਤਾਰਾਂ ਨੂੰ ਦਿੱਤਾ ਸੀਗਾ, ਉਹਦੇ ਤਹਿਤ ਸਵੇਰੇ ਵੀ ਮੀਡੀਆ ਦੇ ਵਿੱਚ ਦੇ ਕੇ ਅੱਠ ਵਜੇ ਇੱਥੇ ਆਏ ਆ, ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਦੂਸਰੇ ਬੰਨੇ ਜਦੋਂ Powercut ਆਉਂਦਾ ਵਾ, ਕਹਿੰਦੇ ਵੀ Powercut ਆ ਗਿਆ ਤੇ ਮੁੜ ਕੇ ਇੱਧਰੋਂ ਕੱਟ ਕੇ ਦੂਜੇ ਬੰਨੇ ਲਾਈਟ ਛੱਡ ਦਿਓ। ਕੀ ਉਹ ਲਾਈਟ ਨਵੀਂ ਆਉਂਦੀ ਆ? ਪਹਿਲਾਂ ਜਿੱਥੇ ਦੇਣੀ ਆ ਅੱਠ ਘੰਟੇ ਲਾਈਟ ਤਾਂ ਦਿਓ, ਫਿਰ ਦੂਜੇ ਬੰਨੇ ਲਾਈਟ ਛੱਡੋ। ਇਸ ਕਰਕੇ ਭਗਵੰਤ ਮਾਨ ਬਿਲਕੁਲ ਇਹਦੇ ਵਿੱਚ ਲਾਈਟ ਦੇਣ 'ਚ ਫੇਲ ਹੋਏ ਆ ਔਰ ਪ੍ਰਸ਼ਾਸਨ ਐਡਾ ਨਲਾਇਕ ਵੀ ਆ ਕਿਸਾਨ ਤੇ ਮਜ਼ਦੂਰ ਇੱਥੇ ਬੈਠੇ ਆ, ਇਹਨਾਂ ਦੀ ਸਾਰ ਲੈਣ ਲਈ ਨਾ ਐਸਡੀਓ ਸਾਹਿਬ ਪਹੁੰਚੇ ਆ ਤੇ ਨਾ ਐਸਸੀ ਸਾਹਿਬ ਇੱਥੇ ਪਹੁੰਚੇ ਆ ਵੀ ਭਾਈ ਆਣ ਕੇ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਵੀ ਅਸੀਂ ਅੱਗੇ ਤੋਂ ਜਿਹੜੀ ਲਾਈਟ ਪ੍ਰੋਪਰ ਦੇਵਾਂਗੇ। ਇਸ ਕਰਕੇ ਟਿੱਬੇ ਦਾ ਐਸਡੀਓ ਸਾਹਿਬ ਤੇ Kapurthala ਦਾ ਇਹ ਸਾਰਾ ਜਿੰਨਾ ਵੀ ਆ ਬਿਜਲੀ ਡਿਪਾਰਟਮੈਂਟ ਅੱਜ ਨਖਿੱਧ ਸਾਬਤ ਹੋਇਆ ਵਾ। ਅਸੀਂ ਕੜਕਦੀ ਧੁੱਪ ਦੇ ਵਿੱਚ, ਸਾਡੇ ਵਿੱਚੋਂ ਬਹੁਤ ਸਾਰੇ ਆ ਜਿਨ੍ਹਾਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ, ਕਿਉਂਕਿ ਜਦੋਂ ਸਾਡੀ ਫਸਲ ਹੀ ਸੁੱਕ ਗਈ ਆ, ਅਸੀਂ ਵਾਹੁਣ ਤੇ ਮਜਬੂਰ ਹੋਏ ਆ ਤੇ ਅਸੀਂ ਕਰ ਵੀ ਕੀ ਸਕਦੇ ਹਾਂ। ਇਸ ਕਰਕੇ ਕੜਕਦੀ ਧੁੱਪ ਦੇ ਵਿੱਚ ਬੈਠੇ ਆ ਔਰ ਓਨਾ ਚਿਰ ਬੈਠੇ ਰਵਾਂਗੇ ਜਿੰਨਾ ਚਿਰ ਆਣ ਕੇ ਇੱਥੇ ਇਹਨਾਂ ਦੇ ਉੱਚ ਅਧਿਕਾਰੀ ਇਸ ਚੀਜ਼ ਦਾ ਵਿਸ਼ਵਾਸ ਨਹੀਂ ਦਿਵਾਉਂਦੇ ਵੀ ਜਿਹੜੀ ਅੱਠ ਘੰਟੇ ਲਾਈਟ ਆ ਉਹ ਨਿਰਵਿਘਨ ਜਿਹੜੀ ਉਹ ਚੱਲੂਗੀ। ਦੂਸਰੇ ਬੰਨੇ ਅਸੀਂ ਸਿਆਲਾਂ ਦੇ ਵਿੱਚ ਵੀ ਪੂਰੇ ਜਿਹੜਾ ਡਿਪਾਰਟਮੈਂਟ ਹੈ ਇਹਨਾਂ ਨੂੰ ਮੰਗ ਪੱਤਰ ਦਿੱਤੇ ਆ ਵੀ ਜਿੰਨੀਆਂ ਵੀ ਲਾਈਨ ਦੀ ਤਾਰਾਂ ਵਾ ਜਾਂ ਕੋਈ ਅਰਥ ਹੋਣ ਵਾਲਾ ਵਾ, ਉਹਨਾਂ ਨੂੰ ਹੁਣ ਕੀਤਾ ਜਾਵੇ। ਦੂਸਰੇ ਬੰਨੇ ਲੰਮੇ ਲੰਮੇ ਕੱਟ ਜਿਹੜੇ ਆ ਚੌਵੀ ਘੰਟੇ ਵਾਲੀ ਲਾਈਟ ਨੂੰ ਲੱਗ ਰਹੇ ਆ। ਸਾਡੇ ਕੱਲ ਰਾਤ ਇੱਕ ਵਜੇ ਤੱਕ ਜਿਹੜੇ ਆ ਉਹ ਕੱਟ ਲੱਗਾ ਰਿਹਾ, ਫਿਰ ਕੁਛ ਟਰਾਂਸਫਾਰਮ ਕੱਟ ਕੇ ਤੇ ਫਿਰ ਲਾਈਟ ਚੱਲੀ ਆ। ਜਿਹੜੇ ਟਰਾਂਸਫਾਰਮ ਕੱਟੇ ਆ ਉਹਨਾਂ ਦੇ ਘਰਾਂ ਦੇ ਵਿੱਚ ਵੀ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਵੀ ਬਜ਼ੁਰਗ ਆ, ਬਿਮਾਰ ਪਏ ਆ, ਸਾਰੀ ਰਾਤ ਤੜਫ ਤੜਫ ਕੇ ਕੱਢੀ ਆ। ਇਸ ਕਰਕੇ ਅੱਜ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Kapurthala ਵੱਲੋਂ ਇੱਥੇ ਧਰਨਾ ਲਾਇਆ ਗਿਆ ਵਾ, ਪਰ ਅਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਾ।
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ ਹਾਲੇ ਤੱਕ?
ਨਹੀਂ, ਅਸੀਂ ਇੱਥੇ ਜੇਈ ਸਾਹਿਬ ਆ, ਉਹ ਕਹਿੰਦੇ ਵੀ ਚਲੋ ਜੀ ਅਸੀਂ ਚਲਾ ਦਿੰਨੇ ਆ, ਕਰ ਦਿੰਨੇ ਆ। ਕੋਈ ਪੁਖਤਾ ਉਹਨਾਂ ਕੋਲ ਜਿਹੜਾ ਵਾ ਇਹਨਾਂ ਲੋਕਾਂ ਨੂੰ ਵਿਸ਼ਵਾਸ ਜਿਹੜਾ ਉਹ ਨਹੀਂ ਦਵਾਇਆ ਜਾ ਰਿਹਾ।
ਕੋਈ ਆਇਆ ਅਧਿਕਾਰੀ ਅਜੇ ਤੱਕ ਤੁਹਾਡੇ ਕੋਲ?
ਨਹੀਂ ਨਹੀਂ, ਸਿਰਫ ਇੱਕ ਜੇਈ ਸਰਬਜੀਤ ਆ, ਉਹਨਾਂ ਨੇ ਇੱਕ ਦੋ ਵਾਰੀ ਸਾਡੀ ਗੱਲ ਹੋਈ ਆ, ਉਹ ਤੋਂ ਇਲਾਵਾ ਕੋਈ ਨਹੀਂ ਆਇਆ। ਔਰ ਦੂਸਰੇ ਬੰਨੇ ਕਿਹਾ ਜਾ ਰਿਹਾ ਇਹ ਐਤਵਾਰ ਆ, ਕਿ ਦੇਸ਼ ਦੇ ਕਿਸਾਨ ਤੇ ਮਜ਼ਦੂਰ ਜਿਹੜੇ ਆ, ਜਿਹੜੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਢਿੱਡ ਭਰਦੇ ਆ, ਉਹ ਉਹਨਾਂ ਤੇ ਕਦੀ ਨਹੀਂ ਕਿਹਾ ਵੀ ਅੱਜ ਐਤਵਾਰ ਆ, ਸ਼ਨੀਵਾਰ ਆ। ਕੀ ਐਤਵਾਰ ਦੀ ਤੁਸੀਂ ਤਨਖਾਹ ਨਹੀਂ ਜੋ ਲੈਂਦੇ?
ਇਹ ਰੋਸ ਪ੍ਰਦਰਸ਼ਨ ਹੁਣ ਕਦੋਂ ਤੱਕ ਜਾਰੀ ਰਹਿਣ ਵਾਲਾ?
ਇਹ ਉਦੋਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਉੱਚ ਅਧਿਕਾਰੀ ਆਣ ਕੇ ਦਾ ਕੋਈ ਹੱਲ ਨਹੀਂ ਕਰਦੇ, ਨਹੀਂ ਤੇ ਮੋਰਚਾ ਲੰਬਾ ਚੱਲੂਗਾ। ਅਸੀਂ ਇਹ ਵੀ ਪਲਾਨ ਬਣਾ ਲਏ ਆ ਵੀ ਦੋ ਵਾਰੀਆਂ ਦੇ ਵਿੱਚ ਇਹ ਫੀਡਰ ਚੱਲਦਾ ਵਾ, ਚਾਰ ਤੋਂ ਬਾਰਾਂ ਤੇ ਬਾਰਾਂ ਤੋਂ ਅੱਠ। ਜੇ ਲੋੜ ਪਈ ਤਾਂ ਅਸੀਂ ਪੱਕਾ ਧਰਨਾ, ਜੇ ਕੋਈ ਨਾ ਕੋਈ ਗੱਲ ਸਿਰੇ ਲੱਗੀ ਤੇ ਪੱਕਾ ਧਰਨਾ ਇੱਥੇ ਲਗਾਤਾਰ ਚੱਲੂਗਾ। ਜਦੋਂ ਸਾਨੂੰ ਪਤਾ ਲੱਗ ਜੂ ਵੀ ਹੁਣ ਝੋਨਿਆਂ 'ਚ ਪਾਣੀ ਹੋ ਗਿਆ ਵਾ, ਹੁਣ ਅਸੀਂ ਨਹੀਂ ਮਰਦੀ ਸਾਡੀ ਫਸਲ, ਫਿਰ ਅਸੀਂ ਉੱਥੋਂ ਉੱਠ ਕੇ ਜਾਵਾਂਗੇ। ਅਜੇ ਇੱਕ ਸਾਈਡ ਜਿਹੜੀ ਉਹ ਜਾਮ ਕੀਤੀ ਆ। ਆਉਣ ਵਾਲੇ ਸਮੇਂ ਸਾਡੀ ਮਜਬੂਰੀ ਆ, ਅਸੀਂ ਰਾਹਗੀਰਾਂ ਕੋਲ ਮਾਫੀ ਮੰਗਦੇ ਆ ਵੀ ਅਸੀਂ ਮੰਗ ਪੱਤਰ ਦਿੱਤੇ ਆ, ਅਸੀਂ ਇਹਨਾਂ ਨੂੰ ਬੋਲਿਆ ਵੀ ਹੈਗਾ ਵਾ, ਪ੍ਰੈਸ 'ਚ ਵੀ ਦਿੱਤੇ ਆ, ਸਵੇਰੇ ਅੱਠ ਵਜੇ ਦੇ ਆਣ ਕੇ ਬੈਠੇ ਆ, ਪਰ ਜਦੋਂ ਸਾਡੀ ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ ਅਸੀਂ ਰੋਡ ਤੇ ਆਏ ਆ। ਇੱਕ ਸਾਈਡ ਅਜੇ ਜਾਮ ਆ, ਥੋੜੇ ਚਿਰ ਤੱਕ ਜਿਹੜੀ ਦੂਜੀ ਸਾਈਡ ਆ ਇਹ ਵੀ ਜਾਮ ਹੋ ਜਾਊਗੀ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।